ਜੰਮੂ ਕਸ਼ਮੀਰ ਦੇ ਵਿੱਚ ਬਾਰਾਮੂਲਾ ਸੀਟ ਤੋਂ ਰਾਸ਼ਿਦ, ਇੰਜੀਨੀਅਰ ਰਾਸ਼ਿਦ ਹੋਰੀ ਜੇਲ੍ਹ 'ਚ ਬੈਠਿਆਂ, ਤਿਹਾੜ ਜੇਲ੍ਹ 'ਚ ਬੈਠਿਆਂ ਜਿੱਤ ਜਾਂਦੇ ਨੇ ਤੇ ਉਹਨਾਂ ਨੂੰ NIA permission ਦੇ ਦਿੰਦੀ ਹੈ ਕਿ ਉਹ ਸਹੁੰ ਚੁੱਕ ਸਕਦੇ ਨੇ। ਹਾਂ, ਹਲੇ ਪਟਿਆਲਾ ਕੋਰਟ ਦਾ ਫੈਸਲਾ ਆਉਣਾ ਤੇ ਉਹ ਜਦੋਂ ਹੁਣ NIA ਨੇ ਪਰਮਿਸ਼ਨ ਦਿੱਤੀ ਤਾਂ ਅਦਾਲਤ ਕਹੇਗੀ ਠੀਕ ਹੈ, ਸਹੁੰ ਚੁਕਾਉਣ ਦਾ ਪ੍ਰਬੰਧ ਕਰੋ। ਸੋ ਇਸ ਲਈ ਜਦੋਂ ਰਾਸ਼ਿਦ ਦੇ ਸਹੁੰ ਚੁੱਕਣ ਦਾ ਰਾਹ ਖੁੱਲ੍ਹਿਆ ਤਾਂ ਇੱਕ ਵਾਰ ਫਿਰ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਸਹੁੰ ਚੁੱਕਣ ਦੇ ਮਾਮਲੇ ਨੇ ਚਰਚਾ 'ਚ ਲਿਆਂਦਾ ਇਸ ਮਸਲੇ ਨੂੰ। ਇਹ ਮਸਲਾ ਫਿਰ ਚਰਚਾ 'ਚ ਆਇਆ। ਹੁਣ ਇਸ ਚਰਚਾ ਦੇ ਨਾਲ ਇਹ ਪਹਿਲੂ ਚਰਚਾ 'ਚ ਆ ਗਿਆ ਕਿ ਕੀ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਵੀ ਰਾਸ਼ਿਦ ਦੇ ਵਾਂਗ ਹੀ ਪਰਮਿਸ਼ਨ ਮਿਲਣ ਜਾ ਰਹੀ ਹੈ, ਕਿ ਉਹ ਵੀ ਜਲਦੀ ਹੀ ਸੰਸਦ ਦੀ ਆਪਣੀ ਸਹੁੰ ਚੁੱਕਣ ਦੀ ਪ੍ਰਕਿਰਿਆ ਨੂੰ ਪੂਰਾ ਕਰਨਗੇ। ਇਹਦੇ ਨਾਲ ਇਹ ਚਰਚਾ ਛਿੜ ਪਈ ਕਿ ਭਾਈ ਮਹੀਨਾ ਖੰਡ ਹੋ ਚੱਲਿਆ ਨਤੀਜੇ ਆਇਆਂ ਨੂੰ ਤੇ 60 ਦਿਨਾਂ ਦੇ ਅੰਦਰ ਅੰਦਰ ਸਹੁੰ ਚੁੱਕਣਾ ਜ਼ਰੂਰੀ ਹੈ ਤੇ ਜੇ 60 ਦਿਨਾਂ 'ਚ ਸਹੁੰ ਨਹੀਂ ਚੁੱਕੀ ਜਾਂਦੀ ਤਾਂ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਸੰਸਦੀ ਵੀ ਜਾ ਸਕਦੀ ਹੈ। ਹੁਣ ਇਸ ਤੇ ਉਹਨਾਂ ਦੇ ਵਕੀਲ ਕਹਿੰਦੇ ਨੇ ਕਿ ਐਂ ਕਿਵੇਂ ਚੱਲ ਜੂਗੀ, ਜਦੋਂ ਸਪੀਕਰ ਨੂੰ ਪਤਾ ਹੈ, ਸੰਸਦ ਨੂੰ ਪਤਾ ਹੈ ਕਿ ਹਾਂ ਅੰਮ੍ਰਿਤਪਾਲ ਸਿੰਘ ਤਾਂ ਅੰਦਰ ਹੈ, ਉਸ ਨੂੰ ਰਿਹਾਈ ਨਹੀਂ ਮਿਲ ਰਹੀ ਜਾਂ ਉਸ ਨੂੰ ਪੈਰੋਲ ਨਹੀਂ ਮਿਲ ਰਹੀ ਜਾਂ ਉਸ ਨੂੰ ਜ਼ਮਾਨਤ ਤੇ ਨਹੀਂ ਬਾਹਰ ਭੇਜਿਆ ਜਾ ਰਿਹਾ, ਫਿਰ ਅਗਲਾ ਸਹੁੰ ਕਿਵੇਂ ਚੱਕੇ? ਸੋ ਇਹ ਸਾਰੀ ਪ੍ਰਕਿਰਿਆ ਨੇ ਇੱਕ ਵਾਰ ਫੇਰ ਚਰਚਾ ਫੜੀ ਹੈ। ਕਹਿੰਦੇ ਜੀ ਰਾਸ਼ਦ ਇੰਜੀਨੀਅਰ ਨੂੰ ਸਹੁੰ ਚੁੱਕਣ ਦੀ ਜਦੋਂ ਪਰਮਿਸ਼ਨ ਮਿਲੀ ਤਾਂ ਇਹਦੇ ਨਾਲ ਹੀ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਵੀ ਰਾਹਤ, ਜਾਂ ਉਹਨਾਂ ਨੂੰ ਲੱਗਿਆ ਕਿ ਲੈ ਵੀ ਉਹ ਮੌਕਾ ਆ ਗਿਆ ਕਿ ਜਦੋਂ ਹੁਣ ਅੰਮ੍ਰਿਤਪਾਲ ਸਿੰਘ ਵੀ ਸਹੁੰ ਚੁੱਕ ਸਕਦਾ। ਇਹ ਸਾਰੀ ਦੇ ਵਿਚਾਲੇ ਇੱਧਰ ਪੰਜਾਬ ਸਰਕਾਰ ਕਹਿੰਦੀ ਕਿ ਅਸੀਂ ਭਾਈ ਪਰਿਵਾਰ ਵੱਲੋਂ ਆਈ ਹੋਈ ਚਿੱਠੀ ਜਿਹੜੀ ਅੰਮ੍ਰਿਤਸਰ ਦੇ DC ਨੂੰ ਵੀ ਆਈ ਸੀ, ਉਹਨਾਂ ਨੇ ਫਿਰ ਪੰਜਾਬ ਸਰਕਾਰ ਨੂੰ ਲਿਖੀ ਸੀ, ਕਹਿੰਦੇ ਅੰਮ੍ਰਿਤਸਰ ਦੇ DC ਦੇ ਹਵਾਲੇ ਨਾਲ ਪੰਜਾਬ ਦੇ ਗ੍ਰਹਿ ਵਿਭਾਗ ਨੂੰ ਜਿਹੜੀ ਚਿੱਠੀ ਆਈ ਸੀ ਉਹ ਅਸੀਂ ਆਪਣੀ ਕਾਰਵਾਈ ਪਾ ਕੇ ਹੁਣ ਲੋਕ ਸਭਾ ਦੇ ਸਪੀਕਰ ਓਮ ਬਿਰਲਾ ਨੂੰ ਭੇਜ ਦਿੱਤੀ ਆ। ਸੋ ਜੇ ਪੰਜਾਬ ਸਰਕਾਰ ਕਹਿੰਦੀ ਅਸੀਂ ਆਪਣੀ ਕਾਰਵਾਈ ਪਾ ਕੇ ਓਮ ਬਿਰਲਾ ਨੂੰ ਭੇਜਤੀ, ਕਿ ਹੁਣ ਓਮ ਬਿਰਲਾ ਉਹਨਾਂ ਦੀ ਜ਼ਿੰਮੇਵਾਰੀ ਬਣ ਗਈ ਕਿ ਉਹ ਇਹਦਾ ਪ੍ਰਬੰਧ ਕਰਨ? ਕੀ ਸਰਕਾਰ ਦਾ ਕੰਮ ਖਤਮ ਹੋ ਗਿਆ? ਜੇ NIA ਕਹਿੰਦੇ ਸ਼ੇਖ ਅਬਦੁੱਲਾ ਰਾਸ਼ਿਦ ਉਰਫ ਇੰਜੀਨੀਅਰ ਰਾਸ਼ਿਦ ਨੂੰ ਮਨਜ਼ੂਰੀ ਦੇ ਸਕਦੀ ਆ ਤਾਂ ਫਿਰ ਅੰਮ੍ਰਿਤਪਾਲ ਨੂੰ ਕਿਉਂ ਨਹੀਂ? 18ਵੀਂ ਲੋਕ ਸਭਾ ਦਾ ਪਹਿਲਾ ਸੈਸ਼ਨ ਜਦੋਂ ਸ਼ੁਰੂ ਹੁੰਦਾ ਤਾਂ ਵੱਖ-ਵੱਖ ਪਾਰਟੀਆਂ ਦੇ ਵੱਖ-ਵੱਖ ਗੱਠਜੋੜਾਂ ਵਾਲੇ ਜਾਂ ਆਜ਼ਾਦ ਜਿਹੜੇ ਸੰਸਦ ਮੈਂਬਰ ਚੁਣ ਕੇ ਆਉਂਦੇ ਨੇ, ਲੋਕ ਸਭਾ ਮੈਂਬਰ ਜਿਹੜੇ ਚੁਣ ਕੇ ਆਉਂਦੇ ਨੇ, ਉਹਨਾਂ ਦੀ ਸਹੁੰ ਚੁੱਕਣ ਦੇ ਲਈ ਉਚੇਚੇ ਤੌਰ ਤੇ ਕੰਮ ਚਲਾਊ ਸਪੀਕਰ ਲਿਆਂਦਾ ਜਾਂਦਾ ਤੇ ਸਹੁੰ ਚੁਕਾਉਣ ਦੀ ਪ੍ਰਕਿਰਿਆ ਸ਼ੁਰੂ ਕੀਤੀ ਜਾਂਦੀ ਹੈ। ਉਸ ਦੌਰਾਨ 6 ਸੰਸਦ ਮੈਂਬਰ ਗੈਰ ਹਾਜ਼ਰ ਹੋ ਜਾਂਦੇ ਨੇ ਜਿਹੜੇ ਸਹੁੰ ਨਹੀਂ ਚੁੱਕ ਸਕੇ, ਤੇ ਇਸ ਉਹਨਾਂ 6 ਦੇ ਵਿੱਚੋਂ 3 ਨੇ ਹੁਣ ਸਹੁੰ ਚੁੱਕ ਲਈ ਆ। ਮਤਲਬ ਉਹ ਫਿਰ ਸਪੀਕਰ ਦੇ ਕਮਰੇ 'ਚ ਲਿਜਾ ਕੇ ਸਹੁੰ ਚੁਕਾ ਦਿਓ, ਮਨਜ਼ੂਰੀ ਮਿਲ ਜਾਂਦੀ ਹੈ ਛੇਤੀ ਦੇ ਸਹੁੰ ਚੁਕਾ ਲਈ ਜਾਂਦੀ। ਸੋ ਉਸ ਸਮੇਂ ਜਿੱਦਣ 2 ਦਿਨ ਰੱਖੇ ਗਏ ਸੀ ਸਹੁੰ ਚੁਕਾਉਣ ਦੇ ਲਈ, ਉਸ ਸਮੇਂ 6 ਸੰਸਦ ਮੈਂਬਰ ਸੀ ਜਿਹੜੇ ਸਹੁੰ ਨਹੀਂ ਚੁੱਕ ਸਕੇ। ਉਹਨਾਂ 'ਚ 2 ਤਾਂ ਜੇਲ੍ਹ 'ਚ ਬੰਦ ਸੀ, ਜਿਨ੍ਹਾਂ 'ਚੋਂ ਅੰਮ੍ਰਿਤਪਾਲ ਸਿੰਘ ਵੀ ਤੇ ਇੰਜੀਨੀਅਰ ਰਾਸ਼ਿਦ ਵੀ, ਰਾਸ਼ਿਦ ਸ਼ੇਖ ਵੀ। ਸੋ ਇਹ 2 ਇਸ ਲਈ ਨਹੀਂ ਸਹੁੰ ਚੁੱਕ ਸਕੇ, ਇਹਨਾਂ ਤੋਂ ਬਿਨਾਂ 4 ਹੋਰ ਸੀ। ਉਹ ਜਿਹੜੇ 4 ਨਹੀਂ ਚੁੱਕ ਚੁੱਕੇ ਉਹਨਾਂ 'ਚ ਸ਼ਸ਼ੀ ਥਰੂਰ ਹੈ, ਉਹਨਾਂ 'ਚ ਸ਼ਤਰੂਘਨ ਸਿਨਹਾ ਹੈ, ਉਹਨਾਂ 'ਚ ਦੀਪਕ ਅਧਿਕਾਰੀ ਹੈ, ਉਹਨਾਂ 'ਚ ਨਰੂਲ ਇਸਲਾਮ ਹੈ। ਇਹ 3 ਤਾਂ TMC ਨਾਲ ਸੰਬੰਧਿਤ ਨੇ, ਸ਼ਤਰੂਘਨ ਸਿਨਹਾ ਵੀ, ਦੀਪਕ ਅਧਿਕਾਰੀ ਵੀ ਤੇ ਨਰੂਲ ਇਸਲਾਮ ਵੀ। ਇਹ 3 TMC ਨਾਲ ਸੰਬੰਧਿਤ ਸੀ ਤੇ ਸ਼ਸ਼ੀ ਥਰੂਰ congress ਨਾਲ ਸੰਬੰਧਿਤ। ਹੁਣ ਉਸ ਛੇਆਂ ਚੋਂ ਜਿਹੜੇ ਉੱਧਰ ਨਹੀਂ ਚੁੱਕ ਸਕੇ, ਉਹਨਾਂ ਚੋਂ ਸ਼ਸ਼ੀ ਥਰੂਰ ਨੇ ਵੀ ਸਹੁੰ ਚੁੱਕ ਲਈ ਹੈ, ਦੀਪਕ ਅਧਿਕਾਰੀ ਨੇ ਵੀ ਸਹੁੰ ਚੁੱਕ ਲਈ ਹੈ ਤੇ ਨਰੂਲ ਇਸਲਾਮ ਨੇ ਵੀ ਸਹੁੰ ਚੁੱਕ ਲਈ ਹੈ। ਸੋ ਹੁਣ TMC ਦਾ ਇੱਕ ਸੰਸਦ ਮੈਂਬਰ ਸ਼ਤਰੂਘਨ ਸਿਨਹਾ ਰਹਿ ਗਿਆ ਤੇ ਦੋ ਅੰਮ੍ਰਿਤਪਾਲ ਸਿੰਘ ਤੇ ਇੰਜੀਨੀਅਰ ਰਾਸ਼ਿਦ ਸ਼ੇਖ ਰਹਿ ਗਏ। ਸੋ ਹੁਣ ਇਹਨਾਂ ਚੋਂ ਵੀ ਜਦੋਂ ਸ਼ੇਖ ਉਹਨਾਂ ਨੂੰ ਮਨਜ਼ੂਰੀ ਮਿਲੀ NIA ਦੀ, ਤੇ ਉਹ ਤੋਂ ਬਾਅਦ ਹੀ ਫਿਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੇ, ਉਹਨਾਂ ਦੇ ਵਕੀਲ ਰਾਜਦੇਵ ਖਾਲਸੇ ਨੇ ਤੇਜ਼ੀ ਫੜੀ ਤੇ ਇਸੇ ਪਹਿਲੂ ਤੇ ਕਹਿੰਦੇ ਕਿ ਅੰਮ੍ਰਿਤਪਾਲ ਸਿੰਘ ਨੇ ਬਕਾਇਦਾ ਜੇਲ੍ਹ ਦੇ ਅੰਦਰੋਂ 11 ਜੂਨ ਨੂੰ ਪੰਜਾਬ ਸਰਕਾਰ ਨੂੰ ਚਿੱਠੀ ਲਿਖੀ ਸੀ। 4 ਜੂਨ ਨੂੰ ਨਤੀਜੇ ਆਉਂਦੇ ਆ, ਉਹਨਾਂ ਨੇ ਚਿੱਠੀ ਲਿਖੀ ਸੀ ਕਿ ਭਾਈ ਮੈਨੂੰ ਲੋਕ ਫਤਵੇ ਨਾਲ ਸੰਸਦ ਚੁਣਿਆ ਗਿਆ, ਸੋ ਮੇਰਾ ਕਾਨੂੰਨੀ ਤੇ ਸੰਵਿਧਾਨਕ ਹੱਕ ਬਣਦਾ, ਅਧਿਕਾਰ ਬਣਦਾ ਕਿ ਮੈਂ ਭਾਰਤ ਦੀ ਸੰਸਦ 'ਚ ਜਾ ਕੇ ਸੰਸਦ ਮੈਂਬਰ ਵਜੋਂ ਸਹੁੰ ਚੁੱਕਾਂ, ਸੋ ਇਸ ਲਈ ਉਹਦਾ ਪ੍ਰਬੰਧ ਕੀਤਾ ਜਾਵੇ। ਸੋ ਚਿੱਠੀ ਦੇ ਹਵਾਲੇ ਨਾਲੇ ਪਰਿਵਾਰ ਵੱਲੋਂ, ਉਹਨਾਂ ਦੇ ਵਕੀਲ ਵੱਲੋਂ ਹੈ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਕਾਰਵਾਈ ਪਈ ਸੀ, NSA ਲੱਗਣ ਵਾਲਾ ਪਹਿਲੂ, ਉਹ ਸਾਰਾ ਕੁਝ, ਸੋ ਇਹ ਇਸ ਲਈ ਕਹਿੰਦੇ ਕਿ ਉਸ ਹਵਾਲੇ ਨਾਲ ਅੰਮ੍ਰਿਤਸਰ ਦੇ DC ਨੂੰ ਵੀ ਚਿੱਠੀ ਦਿੱਤੀ ਗਈ। ਅੰਮ੍ਰਿਤਪਾਲ ਸਿੰਘ ਹੋਰੀ ਖਡੂਰ ਸਾਹਿਬ ਹਲਕੇ ਤੋਂ ਸਭ ਤੋਂ ਪੰਜਾਬ ਦੀਆਂ ਸਾਰੀਆਂ ਲੋਕ ਸਭਾ ਸੀਟਾਂ 'ਚੋਂ ਸਭ ਤੋਂ ਵੱਧ ਵੋਟਾਂ ਨਾਲ ਜਿੱਤੇ, 1,97,120 ਵੋਟਾਂ ਨਾਲ ਉੱਥੋਂ ਕੁਲਵੀਰ ਜੀਰੇ ਨੂੰ ਹਰਾ ਕੇ ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਹੁੰਦਿਆਂ ਜਿੱਤ ਗਏ। ਸੋ ਇਸ ਲਈ ਕਹਿੰਦੇ ਕਿ ਅਗਲੇ ਕਹਿੰਦੇ ਮੇਰਾ ਹੱਕ ਬਣਦਾ ਭਾਈ। ਹੁਣ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਇੱਕ ਫਿਕਰਮੰਦੀ ਖੜੀ ਆ। ਕਹਿੰਦੇ ਜੇ 60 ਦਿਨ ਟੱਪ ਗਏ, 30 ਦਿਨ ਤਾਂ ਟੱਪ ਚੱਲੇ, ਸੋ ਜੇ 60 ਦਿਨ ਟੱਪ ਗਏ ਕਹਿੰਦੇ ਫਿਰ ਸੰਸਦੀ ਖਾਰਜ ਹੋ ਜਾਂਦੀ ਹੈ। ਜੇ ਵਿਅਕਤੀ 60 ਦਿਨਾਂ ਦੇ ਅੰਦਰ ਅੰਦਰ ਚੁਣਿਆ ਹੋਇਆ ਸੰਸਦ ਮੈਂਬਰ ਵਜੋਂ ਜਾ ਕੇ ਲੋਕ ਸਭਾ ਦੇ ਅੰਦਰ ਸਹੁੰ ਨਹੀਂ ਚੁੱਕਦਾ ਤੇ ਕਹਿੰਦੇ ਉਹਦੀ ਸੰਸਦੀ ਖਾਰਜ ਹੋ ਜਾਂਦੀ ਹੈ। ਇਸੇ ਤਰ੍ਹਾਂ ਜੇ ਉਹ ਬੈਠਕਾਂ 'ਚ ਗੈਰ ਹਾਜ਼ਰ ਰਵੇ ਔਰ ਸਪੀਕਰ ਨੂੰ ਜਾਣਕਾਰੀ ਨਾ ਹੋਵੇ, ਫਿਰ ਵੀ ਸੰਸਦੀ ਖਾਰਜ ਮੰਨੀ ਜਾਂਦੀ ਹੈ। ਇਸ ਲਈ ਹਰ ਵਾਰ ਜਾਣਕਾਰੀ ਕਹਿੰਦੇ ਦੇਣੀ ਪੈਂਦੀ ਹੈ। ਇਸੇ ਮਸਲੇ ਤੇ ਰਾਜਦੇਵ ਖਾਲਸਾ ਹੋਰੀ ਕਹਿੰਦੇ, ਜਿਹੜੇ ਵਕੀਲ ਨੇ, ਉਹ ਕਹਿੰਦੇ ਕੀ ਸਪੀਕਰ ਜਾਣੂ ਨਹੀਂ, ਕੀ ਸੰਸਦ ਜਾਣੂ ਨਹੀਂ ਕਿ ਅੰਮ੍ਰਿਤਪਾਲ ਸਿੰਘ ਤਾਂ ਜੇਲ੍ਹ 'ਚ ਆ, ਤੇ ਜੇਲ੍ਹ ਪ੍ਰਕਿਰਿਆ ਦੇ ਤਹਿਤ ਜੇ ਉਹਨੂੰ ਪੈਰੋਲ ਮਿਲੂਗੀ, ਇਜਾਜ਼ਤ ਮਿਲੂਗੀ, NIA ਇਜਾਜ਼ਤ ਦਊਗੀ, ਤਾਂ ਹੀ ਫਿਰ ਕਹਿੰਦੇ ਆ ਕੇ ਸਹੁੰ ਚੁੱਕ ਸਕਦਾ। ਇਸ ਲਈ ਕਹਿੰਦੇ ਉਹਦੇ ਲਈ ਚਾਰਜ ਹੋਈ ਹੈ। ਸੋ ਐਂ ਕਿਵੇਂ ਮੈਂਬਰਸ਼ਿਪ ਰੱਦ ਹੋ ਜਾਊਗੀ ਕਹਿੰਦੇ। ਹੁਣ ਦੇਖਣ ਵਾਲੀ ਗੱਲ ਹੈ ਕਿ ਇਹ ਕਦੋਂ ਮਿਲਦੀ ਹੈ, ਕਿਉਂਕਿ ਰਾਸ਼ਦ ਵਾਲੇ ਮਾਮਲੇ 'ਚ ਜੇ ਮਨਜ਼ੂਰੀ ਮਿਲੀ ਆ ਤਾਂ ਇੱਧਰ ਆਸ ਦੀ ਕਿਰਨ ਤਾਂ ਜਾਗਣੀ ਹੋ ਸੀ। ਪਰ ਹੁਣ ਪੰਜਾਬ ਸਰਕਾਰ ਜਿਵੇਂ ਕਹਿ ਰਹੀ ਆ ਕਿ ਹਾਂ ਅਸੀਂ ਆਪਣੀ ਕਾਰਵਾਈ ਪੂਰੀ ਕਰਤੀ, ਇਹ ਤੋਂ ਫਿਰ ਪਰਿਵਾਰ ਤੇ ਅੰਮ੍ਰਿਤਪਾਲ ਨੂੰ ਚਾਹਣ ਵਾਲਿਆਂ ਨੂੰ ਹੈ ਜਾਂ ਮਤਲਬ ਕਿ ਉਹਦੇ ਵਕੀਲ ਨੂੰ ਇਹ ਫਿਰ ਆਸ ਬੱਝੀ ਹੈ ਕਿ ਹਾਂ ਹੁਣ ਇਹ ਛੇਤੀ ਇਹ ਸਮਾਂ ਆ ਜਾਏਗਾ। ਬਕਾਇਦਾ ਤੌਰ ਤੇ ਪੰਜਾਬ ਸਰਕਾਰ ਨੇ ਖਡੂਰ ਸਾਹਿਬ ਤੋਂ ਚੁਣੇ ਕਹਿੰਦੇ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਉਣ ਦੇ ਲਈ ਲੋਕ ਸਭਾ ਸਪੀਕਰ ਓਮ ਬਿਰਲਾ ਨੂੰ ਉਹਦੀ ਆਈ ਹੋਈ ਅਰਜ਼ੀ ਨੂੰ ਮਾਰਕ ਕਰਕੇ, ਓਕੇ ਕਰਕੇ ਆਪਣਾ ਜੋ ਨੋਟਿਸ ਨਾਲ ਲਾਉਣਾ ਉਹ ਲਾ ਕੇ ਭੇਜ ਦਿੱਤਾ ਕਹਿੰਦੇ। ਜਿਵੇਂ ਆਪਾਂ ਗੱਲ ਕੀਤੀ ਹੈ ਕਿ DC ਉਹਨਾਂ ਕੋਲ ਚਿੱਠੀ ਗਈ ਸੀ, ਉਹਦੇ ਹਵਾਲੇ ਨਾਲ ਫਿਰ ਉਹ ਗ੍ਰਹਿ ਵਿਭਾਗ ਕੋਲ ਵੀ ਸੀ, ਫਿਰ ਆਪਸੀ ਤਾਲਮੇਲ ਹੋਇਆ ਤੇ ਉਹ ਚਿੱਠੀ ਤੇ ਹੁਣ ਕਿਉਂਕਿ ਪੰਜਾਬ ਸਰਕਾਰ ਇੱਕ ਪਾਸੇ ਇਹ ਚਿੱਠੀ ਨੂੰ ਮਨਜ਼ੂਰੀ ਦੇ ਰਹੀ ਹੈ, ਦੂਏ ਪਾਸੇ ਅੰਮ੍ਰਿਤਪਾਲ ਦੇ ਵਕੀਲ ਹੋਰੀ ਕਹਿੰਦੇ ਕਿ ਇਹ ਕਮਾਲ ਹੈ ਕਿ ਬਿਨਾਂ FIR ਤੋਂ ਹੀ NSA ਲਾ ਦਿੱਤਾ ਗਿਆ ਤੇ ਅੰਦਰ ਭੇਜ ਦਿੱਤਾ ਗਿਆ ਤੇ ਹੁਣ ਉਹ 'ਚ ਵਾਧਾ ਕੀਤਾ ਜਾ ਰਿਹਾ। ਉਹ ਮਤਲਬ ਜਿਵੇਂ ਆਪਾਂ ਗੱਲ ਕਰਕੇ ਹਟੇ ਉਹਦੇ ਵਿੱਚ ਵਾਧਾ ਕਰ ਦਿੱਤਾ ਉਹਨਾਂ ਦੇ NSA ਦੇ ਵਿੱਚ, ਹੈ ਨਾ। ਸੋ ਇਸ ਲਈ ਕਹਿੰਦੇ ਕਿ ਇਹ ਪ੍ਰਕਿਰਿਆ ਵੀ ਚੱਲ ਰਹੀ ਹੈ। ਦੂਏ ਪਾਸੇ ਹੁਣ ਪੰਜਾਬ ਸਰਕਾਰ ਕਹਿੰਦੀ ਅਸੀਂ ਆਪਣੀ ਕਾਰਵਾਈ ਕਰਤੀ ਜੀ, ਹੁਣ ਮਤਲਬ NIA ਦੇਖੇ, ਹੁਣ ਲੋਕ ਸਭਾ ਦੇਖੇ, ਸਪੀਕਰ ਸਾਹਿਬ ਦੇਖਣ, ਸਾਡਾ ਕੰਮ ਨਿਬੜ ਗਿਆ। ਸੋ ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਕੀ ਅੰਮ੍ਰਿਤਪਾਲ ਜੇਲ੍ਹ ਤੋਂ ਬਾਹਰ ਉਚੇਚੇ ਤੌਰ 'ਤੇ ਉਹਨਾਂ ਨੂੰ ਪੈਰੋਲ ਮਿਲਦੀ ਆ ਸਹੁੰ ਚੁੱਕਣ ਦੇ ਲਈ, ਜਾਂ ਉਹਨਾਂ ਦੀ ਜ਼ਮਾਨਤ ਵਾਲੀ ਉੱਤੇ ਸੁਣਵਾਈ ਹੁੰਦੀ ਆ। ਨਹੀਂ ਤਾਂ ਕਿਉਂਕਿ ਪਰਿਵਾਰ ਨੇ ਜਾਂ ਉਹਨਾਂ ਦੇ ਵਕੀਲ ਰਾਜਦੇਵ ਖਾਲਸਾ ਕਹਿੰਦੇ ਅਸੀਂ ਤਾਂ ਤੈਅ ਕਰ ਲਿਆ ਸੀ ਕਿ ਸੁਪਰੀਮ ਕੋਰਟ ਦਾ ਰੁਖ ਕਰਾਂਗੇ ਫਿਰ ਇਹਦੇ ਲਈ। ਸੋ ਕਹਿੰਦੇ ਸਾਡੀ ਤਿਆਰੀ ਸੀ। ਸੋ ਹੁਣ ਇਸ ਵਿਚਾਲੇ ਪੰਜਾਬ ਸਰਕਾਰ ਕਹਿੰਦੀ ਅਸੀਂ ਆਪਣੇ ਵੱਲੋਂ ਸਹੀ ਪਾ ਕੇ ਭੇਜਤੀ ਜੀ, ਹੁਣ ਸਪੀਕਰ ਸਾਹਿਬ ਨੂੰ ਪੁੱਛੋ, ਉੱਥੇ ਜਾ ਕੇ ਪਤਾ ਕਰੋ। ਸੋ ਸਪੀਕਰ ਤੋਂ ਵੀ ਮਿਲਣ ਦਾ ਸਮਾਂ ਮੰਗ ਲਿਆ ਰਾਜਦੇਵ ਖਾਲਸਾ ਤੇ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੇ। ਸੋ ਇਸ ਲਈ ਹੁਣ ਇੱਥੇ ਸਵਾਲ ਅਜੇ ਵੀ ਜਿਉਂਦਾ ਤਿਉਂ ਖੜ੍ਹਾ ਕਿ ਕੀ ਅੰਮ੍ਰਿਤਪਾਲ ਸਿੰਘ ਜੇਲ੍ਹੋਂ ਬਾਹਰ ਆ ਕੇ ਸੰਸਦ ਮੈਂਬਰ ਵਜੋਂ ਸਹੁੰ ਚੁੱਕਣਗੇ ਜਾਂ 60 ਦਿਨ ਬੀਤਣ ਤੋਂ ਬਾਅਦ ਉਹਨਾਂ ਦੀ ਸੰਸਦੀ ਤੇ ਖਤਰਾ ਖੜ੍ਹਾ ਹੋ ਜਾਏਗਾ, ਸੰਸਦੀ ਖਾਰਜ ਹੋਣ ਤੇ ਖਤਰਾ ਖੜ੍ਹਾ ਹੋ ਜਾਏਗਾ, ਇਹ ਵੀ ਪਹਿਲੂ ਹੈ।